ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਭਾ ਮੰਡਲ ਦੇ ਵਿੱਚ ਸੁਭਾਇਮਾਨ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਸੁਸ਼ੋਭਿਤ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਇਸ ਮਹਾਨ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਇਸ ਮਹਾਨ ਦਿਹਾੜੇ ਨੂੰ ਅਸੀਂ Miri-Piri Diwas ਵਜੋਂ ਮਨਾਉਂਦੇ ਹਾਂ। ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਸ Miri-Piri Diwas ਦੀਆਂ ਬਹੁਤ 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 ਵਧਾਈਆਂ। ਜਦੋਂ ਅਸੀਂ ਦੁਨੀਆ ਦਾ ਇਤਿਹਾਸ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਤਾਂ ਦੁਨੀਆ ਜਿਹੜੀ ਹੈ ਉਹ ਦੋ ਚੀਜ਼ਾਂ ਦੇ ਅੱਗੇ ਝੁਕਦੀ ਹੈ। ਇੱਕ ਰੂਹਾਨੀਅਤ ਦੇ ਅੱਗੇ ਝੁਕਦੀ ਹੈ ਤੇ ਦੂਸਰਾ ਰਾਜਸੀ ਤਾਕਤ ਦੇ ਅੱਗੇ ਝੁਕਦੀ ਹੈ। ਜਾਂ ਤਾਂ ਉਹਦੇ ਅੱਗੇ ਸਿਰ ਨਵਾਏ ਜਾਂਦੇ ਹੈ ਜਿਹਦੇ ਕੋਲੇ ਬਹੁਤ ਵੱਡੀ ਰਾਜਸੀ ਤਾਕਤ ਹੋਵੇ, ਜਾਂ ਉਹਦੇ ਅੱਗੇ ਸਿਰ ਨਵਾਏ ਜਾਂਦੇ ਆ ਜਿਹਦੇ ਕੋਲੇ ਬਹੁਤ ਵੱਡੀ ਰੂਹਾਨੀਅਤ ਤਾਕਤ ਹੋਵੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸੰਸਾਰ ਨੂੰ ਝੁਕਾਇਆ ਰੂਹਾਨੀਅਤ ਦੇ ਬਲਬੂਤੇ ਦੇ ਉੱਤੇ। ਰੂਹਾਨੀਅਤ ਜਿਹੜੀ ਹੈ ਇਹ ਭਗਤੀ ਚੋਂ ਪੈਦਾ ਹੁੰਦੀ ਹੈ, ਬੰਦਗੀ ਚੋਂ ਪੈਦਾ ਹੁੰਦੀ ਹੈ, ਨਾਮ ਸਿਮਰਨ ਚੋਂ ਪੈਦਾ ਹੁੰਦੀ ਹੈ। ਤੇ ਰਾਜਸੀ ਤਾਕਤ ਜਿਹੜੀ ਹੈ ਉਹ ਹਮੇਸ਼ਾ ਤੇਗ ਦੀ ਧਾਰ ਚੋਂ ਪੈਦਾ ਹੁੰਦੀ ਹੈ। ਤੇ ਤੇਗ ਦੀ ਧਾਰ ਦੇ ਵਿੱਚੋਂ ਰਾਜਸੀ ਤਾਕਤ ਉਸ ਵਕਤ ਪੈਦਾ ਹੁੰਦੀ ਹੈ ਜਦੋਂ ਤੇਗ ਫੜਨ ਵਾਲੀ ਕੌਮ ਦੇ ਵਿੱਚ ਏਕਤਾ ਹੁੰਦਾ ਹੈ, ਇਤਫਾਕ ਹੁੰਦਾ ਹੈ, ਆਪਣੇ ਇਸ਼ਟ ਦੇ ਪ੍ਰਤੀ ਸਮਰਪਿਤ ਭਾਵਨਾ ਹੁੰਦੀ ਹੈ ਔਰ ਅੰਦਰ ਬੰਦਗੀ ਦਾ ਭਾਵ ਹੁੰਦਾ ਹੈ। ਆਪਣੇ ਗੁਰੂ ਦੇ ਪ੍ਰਤੀ, ਆਪਣੇ ਇਸ਼ਟ ਦੇ ਪ੍ਰਤੀ ਸਮਰਪਿਤ ਭਾਵਨਾ ਹੋਵੇ ਬੰਦਗੀ ਦਾ ਭਾਵ ਹੋਵੇ, ਏਕਤਾ ਹੋਵੇ, ਕੌਮ ਦੇ ਵਿੱਚ ਇਤਫਾਕ ਹੋਵੇ, ਉਸ ਵਕਤ ਫਿਰ ਹੱਥ ਦੇ ਵਿੱਚ ਫੜੀ ਤੇਗ ਦੇ ਵਿੱਚੋਂ ਰਾਜਸੀ ਤਾਕਤ ਜਿਹੜੀ ਹੈ ਉਹ ਜਨਮ ਲੈਂਦੀ ਹੈ। ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਝਾਤ ਮਾਰਦੇ ਆ ਨਾ, ਤੇ ਅਸੀਂ ਨਿਰਾਸ਼ਤਾ ਦੀ ਖਾਈ ਦੇ ਵਿੱਚ ਜਿਹੜਾ ਉਹ ਡੁੱਬਦੇ ਤੁਰੇ ਜਾ ਰਹੇ। ਰੂਹਾਨੀਅਤ ਤਾਕਤ, ਰੂਹਾਨੀਅਤ ਕਲਾ ਵੀ ਸਾਡੇ ਕੋਲ ਨਹੀਂ ਹੈ, ਕਿਉਂਕਿ ਨਾ ਨਾਮ ਸਿਮਰਨ ਹੈ, ਨਾ ਬੰਦਗੀ ਹੈ, ਨਾ ਭਗਤੀ ਹੈ। ਅਸੀਂ ਬੰਦਗੀ ਤੋਂ, ਭਗਤੀ ਤੋਂ, ਨਾਮ ਸਿਮਰਨ ਤੋਂ ਹੀਣੇ ਹੋ ਗਏ ਹਾਂ। ਤੇ ਸਾਡੀਆਂ ਤੇਗਾਂ ਦੇ ਵਿੱਚੋਂ ਰਾਜਸੀ ਤਾਕਤ ਜਿਹੜੀ ਹੈ ਉਹ ਵੀ ਦਿਖਦੀ ਨਹੀਂ ਹੈ, ਕਿਉਂਕਿ ਨਾ ਸਾਡੇ 'ਚ ਏਕਤਾ ਦਿਸਦਾ ਹੈ, ਨਾ ਸਾਡੇ 'ਚ ਇਤਫਾਕ ਦਿਸਦਾ ਹੈ। ਔਰ ਇਹ ਚੀਜ਼ਾਂ ਜਿਹੜੀਆਂ ਹੈ ਇਹ ਸਾਡੀਆਂ ਸੰਸਥਾਵਾਂ ਨੇ, ਸਾਡੀਆਂ ਸੰਸਥਾਵਾਂ ਦੇ ਨਾਲ ਜੁੜੇ ਪ੍ਰਚਾਰਕ ਸਾਹਿਬਾਨ ਨੇ ਜਿਹੜਾ ਹੈ ਉਹ ਕੌਮ ਦੇ ਅੰਦਰ ਪੈਦਾ ਕਰਨੀਆਂ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਕਿ ਸਾਡੇ ਜਿਹੜੇ ਪ੍ਰਚਾਰਕ ਹੋਏ ਉਹਨਾਂ ਦਾ ਪ੍ਰਚਾਰ ਜਿਹੜਾ ਹੈ ਉਹ ਆਪਣੀਆਂ ਹੀ ਸੰਸਥਾਵਾਂ ਨੂੰ ਭੰਡਣ ਵਾਲੇ ਪਾਸੇ ਜਿਹੜਾ ਹੈ ਉਹ ਸ਼ੁਰੂ ਹੋ ਗਿਆ। ਆਪਣੀ ਹੀ ਮਰਿਆਦਾ, ਆਪਣੇ ਹੀ ਇਤਿਹਾਸ, ਆਪਣੀ ਹੀ ਅਮੋਲ ਧਰੋਹਰ ਨੂੰ ਜਿਹੜਾ ਹੈ ਉਹ ਖੰਡਿਤ ਕਰਨ ਵਾਲੇ ਪਾਸੇ ਹੋ ਗਿਆ, ਜਿਹਦਾ ਨਤੀਜਾ ਇਹ ਨਿਕਲਿਆ ਕਿ ਸਾਡੇ ਅੰਦਰ ਗੁਰੂ ਦੇ ਪ੍ਰਤੀ ਸ਼ਰਧਾ ਭਾਵ ਹੀ ਜਿਹੜਾ ਹੈ ਉਹ ਮਿਟ ਗਿਆ। ਸਾਖੀ ਸਾਹਿਤ ਸਾਖੀ ਸਾਹਿਤ ਜਿਹੜਾ ਹੈ ਉਹ ਕੌਮਾਂ ਦੇ ਅੰਦਰ ਸ਼ਰਧਾ ਭਾਵ ਪੈਦਾ ਕਰਦਾ ਹੈ। ਇਸ ਕਰਕੇ ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਸਾਖੀ ਸਾਹਿਤ ਨਾਲ ਜੋੜਨ ਵਾਸਤੇ ਸਾਖੀਆਂ ਦਿੱਤੀਆਂ ਸੀ। ਸਾਡੇ ਬਜ਼ੁਰਗ ਜਨਮ ਸਾਖੀ ਪੜ੍ਹਦੇ ਹੁੰਦੇ ਸੀ, ਜਨਮ ਸਾਖੀਆਂ ਦਾ ਪਾਠ ਕਰਦੇ ਹੁੰਦੇ ਸੀ, ਬੱਚਿਆਂ ਨੂੰ ਸੁਣਾਉਂਦੇ ਹੁੰਦੇ ਸੀ। ਔਰ ਇਹ ਪਰੰਪਰਾ ਜਿਹੜੀ ਹੈ ਕੋਈ ਅੱਜ ਤੋਂ ਨਹੀਂ, ਕੋਈ ਕੱਲ੍ਹ ਤੋਂ ਨਹੀਂ, ਕੋਈ ਪਰਸੋਂ ਤੋਂ ਨਹੀਂ, ਬਲਕਿ ਗੁਰੂ ਸਾਹਿਬਾਨ ਦੇ ਸਮੇਂ ਤੋਂ ਸ਼ੁਰੂ ਹੋਈ ਸੀ ਸਾਖੀ ਪਰੰਪਰਾ ਦੇ ਨਾਲ ਜੁੜਨ ਦੀ, ਸਾਖੀ ਸਾਹਿਤ ਨਾਲ ਜੁੜਨ ਦੀ। ਤੇ ਅੱਜ ਗੁਰੂ ਪਿਆਰਿਓ ਸਾਡਾ ਜਿਹੜਾ ਸਾਖੀ ਸਾਹਿਤ ਹੈ ਨਾ, ਉਹੀ ਜਿਹੜਾ ਹੈ ਉਹ ਖੰਡਿਆ ਜਾ ਰਿਹਾ। ਔਰ ਖੰਡਿਆ ਵੀ ਕਿਹਦੇ ਵੱਲੋਂ ਜਾ ਰਿਹਾ? ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਅਖਵਾਉਂਦੇ। ਜਿਹੜੇ ਸਾਖੀ ਸਾਹਿਤ ਨੇ ਸਾਡੇ ਅੰਦਰ ਗੁਰੂ ਦੇ ਪ੍ਰਤੀ ਸ਼ਰਧਾ ਭਾਵ ਪੈਦਾ ਕਰਨਾ ਸੀ, ਉਸ ਸਾਖੀ ਸਾਹਿਤ ਨੂੰ ਰੱਦ ਕਰਨ ਦੇ ਵਿੱਚ ਸਾਡੇ ਪ੍ਰਚਾਰਕਾਂ ਨੇ ਭੂਮਿਕਾ ਨਿਭਾਉਣੀ ਸ਼ੁਰੂ ਕਰਤੀ। ਅੱਜ ਜ਼ਰੂਰਤ ਹੈ ਅਸੀਂ ਜੇ ਪਰਪੱਕ ਹੋਣਾ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰੂਹਾਨੀਅਤ ਤਾਕਤ ਸਾਨੂੰ ਬਖਸ਼ਣ ਵਾਸਤੇ ਸਾਡੇ ਹੱਥ ਜਿਹੜਾ ਹੈ ਉਹ ਪੀਰੀ ਦਿੱਤੀ ਔਰ ਸਾਨੂੰ ਰਾਜਸੀ ਤਾਕਤ ਨਾਲ ਜੋੜਨ ਵਾਸਤੇ ਸਾਡੇ ਹੱਥ ਮੀਰੀ ਦਿੱਤੀ। ਇਸ ਕਰਕੇ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਇਸ ਮਹਾਨ ਅਸਥਾਨ ਤੇ Miri-Piri Diwas ਮਨਾ ਰਹੇ ਹਾਂ। ਜ਼ਰੂਰਤ ਹੈ ਕਿ ਜੋ ਬਖਸ਼ਿਸ਼ਾਂ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀਆਂ ਨੇ, ਉਹਨੂੰ ਅਸੀਂ ਮੁੜ ਜਿਹੜਾ ਹੈ ਗੁਰੂ ਪਾਸੋਂ ਲੈ ਕੇ ਆਪਣੀ ਝੋਲੀ ਪਾ ਲਈਏ। ਕਿਤੇ ਨਾ ਕਿਤੇ ਉਹ ਬਖਸ਼ਿਸ਼ਾਂ ਸਾਡੀ ਝੋਲੀ ਦੇ ਵਿੱਚੋਂ ਕਿਰ ਗਈਆਂ ਨੇ, ਜਿਸ ਕਰਕੇ ਸਾਡੀ ਅੱਜ ਇਹ ਹਾਲਤ ਹੈ। ਅਸੀਂ ਉਹ ਬਖਸ਼ਿਸ਼ਾਂ ਆਪਣੀ ਝੋਲੀ ਦੇ ਵਿੱਚ ਮੁੜ ਸੰਭਾਲ ਲਈਏ, ਮੁੜ ਅਸੀਂ ਤਕੜੇ ਹੋ ਜਾਵਾਂਗੇ। ਐਸੀ ਗੱਲ ਨਹੀਂ ਹੈ ਗੁਰੂ ਪਿਆਰਿਓ, ਸਮਾਂ ਜਿਹੜਾ ਹੈ ਉਹ ਬਹੁਤ ਵਾਰ ਸਾਡੇ ਤੇ ਆਇਆ ਹੈ ਜਦੋਂ ਸਾਨੂੰ ਲੱਗਿਆ ਹੈ ਜਾਂ ਸਾਡੇ ਵਿਰੋਧੀਆਂ ਨੇ ਕਿਹਾ ਹੈ ਕਿ ਹੁਣ ਤਾਂ ਸਿੱਖ ਖਤਮ ਹੀ ਹੋ ਜਾਣਗੇ, ਹੁਣ ਤਾਂ ਸਿੱਖ ਮਿਟ ਹੀ ਜਾਣਗੇ, ਜਾਂ ਅਸੀਂ ਸਿੱਖਾਂ ਨੂੰ ਖਤਮ ਕਰ ਦਿਆਂਗੇ, ਸਿੱਖਾਂ ਨੂੰ ਮਿਟਾ ਦਿਆਂਗੇ। ਇਹ ਕੋਈ ਅੱਜ ਪਹਿਲੀ ਵਾਰੀ ਨਹੀਂ ਕਿਹਾ ਜਾ ਰਿਹਾ ਜਾਂ ਕਈਆਂ ਨੂੰ ਪਹਿਲੀ ਵਾਰੀ ਨਹੀਂ ਲੱਗ ਰਿਹਾ। ਐਸਾ ਵਕਤ ਇਤਿਹਾਸ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਵਾਰੀ ਆਇਆ ਜਦੋਂ ਵਿਰੋਧੀਆਂ ਨੇ ਕਿਹਾ ਕਿ ਸਿੱਖ ਹੁਣ ਅਜਾਇਬ ਘਰਾਂ ਦੇ ਅੰਦਰ ਤਸਵੀਰਾਂ ਦੇ ਵਿੱਚ ਦਿਸਿਆ ਕਰਨਗੇ, ਪਰ ਗੁਰੂ ਨੇ ਕਲਾ ਵਰਤਾਈ। ਅੱਜ ਅਸੀਂ ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਹਾਂ। ਗੁਰੂ ਕਲਾ ਵਰਤਾਏਗਾ, ਸਾਡੀ ਚੜ੍ਹਦੀ ਕਲਾ ਹੋਏਗੀ, ਰੂਹਾਨੀਅਤ ਤੌਰ ਤੇ ਵੀ ਅਸੀਂ ਮਜ਼ਬੂਤ ਹੋਵਾਂਗੇ ਔਰ ਯਕੀਨ ਜਾਣਿਓ, ਗੁਰੂ ਤੇ ਭਰੋਸਾ ਰੱਖਿਓ, ਅਸੀਂ ਰਾਜਸੀ ਤੌਰ ਤੇ ਵੀ ਮਜ਼ਬੂਤ ਹੋਵਾਂਗੇ। ਬਸ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੇ ਗੁਰੂ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਭਾਵਨਾ, ਸ਼ਰਧਾ, ਵਿਰਾਗ, ਭਗਤੀ ਭਾਵ ਜਿਹੜਾ ਹੈ ਉਹ ਲੈ ਕੇ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਈਏ। ਆਪਣੇ ਬੱਚਿਆਂ ਨੂੰ ਗੁਰੂ ਦੇ ਪ੍ਰਤੀ ਸਤਿਕਾਰ ਭਾਵ ਜਿਹੜਾ ਹੈ ਉਹ ਪੈਦਾ ਕਰਨ ਦੇ ਲਈ ਅਸੀਂ ਤੋਰਨਾ ਸ਼ੁਰੂ ਕਰ ਦਈਏ, ਤਾਂ ਫਿਰ ਸਾਡਾ ਗੁਰੂ ਪਿਆਰਿਓ ਦਿਨ ਦੁੱਗਣੀ, ਸਾਡੀ ਕੌਮ ਰਾਤ ਚੌਗਣੀ ਜਿਹੜੀ ਹੈ ਉਹ ਤਰੱਕੀ ਜ਼ਰੂਰ ਕਰੂਗੀ। ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਜਿੱਥੇ ਤਹਿ ਦਿਲੋਂ ਧੰਨਵਾਦ ਕਰਦਾ, ਉੱਥੇ ਇੱਕ ਵਾਰੀ ਫੇਰ ਅੱਜ Miri-Piri Diwas ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।